ਅੰਮ੍ਰਿਤ ਦਾ ਦਾਤਾ ਏ, ਸਰਬੰਸ ਦਾ ਦਾਨੀ ਏ, ਨਹੀਂ ਦੁਨੀਆ ਸਾਰੀ ਤੇ ਕੋਈ ਇਸ ਦਾ ਸਾਨੀ ਏ। ਜੋ ਸ਼ਹੀਦੀ ਹਫਤਾ ਚੱਲ ਰਿਹਾ ਹੈ ਛੋਟੇ ਸਾਹਿਬਜ਼ਾਦਿਆਂ ਤੇ ਗੁਰੂ ਗੋਬਿੰਦ ਸਿੰਘ ਜੀ, ਆਪਾਂ ਤੁਹਾਨੂੰ ਅੱਜ ਗੁਰਦੁਆਰਾ ਗਨੀ ਖਾਂ ਨਬੀ ਖਾਂ ਵਿੱਚ ਲੈ ਕੇ ਆਏ ਹਾਂ ਜੀ। ਗੁਰਦੁਆਰਾ ਗਨੀ ਖਾਂ ਨਬੀ ਖਾਂ ਦਾ ਜੋ ਇਤਿਹਾਸ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਇੱਥੇ ਮਾਛੀਵਾੜੇ ਦੀ ਧਰਤੀ ਤੇ ਆਏ, ਗੁਰਦੁਆਰਾ ਚਰਨ ਕਮਲ ਸਾਹਿਬ, ਜਿੱਥੇ ਮਾਛੀਵਾੜੇ ਦੇ ਜੰਗਲਾਂ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਉਹਨਾਂ ਨੇ ਅ, ਜੋ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਜੋ ਸ਼ਬਦ ਦਾ ਉਚਾਰਨ ਕੀਤਾ ਸੀ। ਤਾਂ ਅ, ਗੁਰੂ ਦੇ ਜੋ ਸੇਵਕ ਸਨ, ਪਹਿਲਾਂ ਉਹ ਮਸੰਦ ਸਨ, ਅ, ਗੁਲਾਬੇ ਦੀ ਜਗ੍ਹਾ ਤੇ, ਪੰਜਾਬੇ ਦੀ ਜਗ੍ਹਾ ਤੇ ਗੁਰੂ ਸਾਹਿਬ ਠਹਿਰੇ ਅਤੇ ਜਦੋਂ ਅ, ਭਾਈ ਗਨੀ ਖਾਂ ਨਬੀ ਖਾਂ ਜੀ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਉੱਥੇ ਠਹਿਰੇ ਹਨ, ਤਾਂ ਉਹਨਾਂ ਨੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ, ਅ, ਸਾਡੇ ਘਰ ਵੀ ਚਰਨ ਪਾਓ, ਜਿੱਥੇ ਅੱਜ ਗੁਰਦੁਆਰਾ ਗਨੀ ਖਾਂ ਨਬੀ ਖਾਂ ਅ, ਸੁਸ਼ੋਭਿਤ ਹੈ ਜੀ। ਤਾਂ ਉਹਨਾਂ ਨੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਤੁਸੀਂ ਜੋ ਅ, ਨੀਲੇ ਵਸਤਰ ਹਨ ਉਹ ਤੁਸੀਂ ਪਹਿਨ ਲਓ। ਤਾਂ ਗੁਰੂ ਸਾਹਿਬ ਦੇ ਜੋ ਵਸਤਰ ਉਹ ਉੱਠੀ ਹੋਈ ਭੱਠੀ ਦੇ ਵਿੱਚ ਹੀ ਅ, ਰੰਗੇ ਜਾਂਦੇ ਸਨ, ਤਾਂ ਉਸ ਭੱਠੀ ਨੂੰ ਉਬਲਣ ਦੇ ਲਈ ਤਿੰਨ ਦਿਨ ਲੱਗਦੇ ਸਨ। ਤਾਂ ਗੁਰੂ ਸਾਹਿਬ ਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ ਤੇ ਉਹ ਜਿਹੜੀ ਭੱਠੀ ਉਹ ਇੱਕ ਦਿਨ ਦੇ ਵਿੱਚ ਹੀ ਉਬਲ ਜਾਂਦੀ ਹੈ ਤੇ ਜਿਹੜੇ ਉਹ ਨੀਲੇ ਵਸਤਰ ਤਿਆਰ ਹੋ ਜਾਂਦੇ ਹਨ। ਤੇ ਜਦੋਂ ਇਸ ਸਥਾਨ ਦੇ ਉੱਤੇ ਪਹੁੰਚਦੇ ਹਨ ਤਾਂ ਆਸੇ-ਪਾਸੇ ਸੂਹੀਏ ਬਹੁਤ ਜ਼ਿਆਦਾ ਸਨ, ਕਿਉਂਕਿ ਮੁਗਲ ਫੌਜ ਨੇ ਚਾਰੇ ਪਾਸੇ ਤੋਂ ਜਿਹੜਾ ਘੇਰਾ ਪਾਇਆ ਹੁੰਦਾ ਹੈ। ਤਾਂ ਗਨੀ ਖਾਂ ਨਬੀ ਖਾਂ ਜੀ ਨੇ ਇੱਕ ਮੰਜੇ ਦੇ ਉੱਤੇ, ਪਾਲਕੀ ਦੇ ਉੱਤੇ ਅ, ਗੁਰੂ ਸਾਹਿਬ ਜੀ ਨੂੰ ਬਿਠਾ ਕੇ ਉੱਚ ਦਾ ਪੀਰ ਬਣਾ ਕੇ, ਜੋ ਉੱਚ ਇੱਕ ਸਥਾਨ ਹੈ ਜੀ ਅ, ਬਹਾਵਲਪੁਰ ਦੇ ਵਿੱਚ ਉੱਚ ਦਾ ਪੀਰ, ਉੱਥੇ ਬਹੁਤ ਮਹਾਨਤਾ ਹੈ। ਤਾਂ ਜਿਹੜੀ ਅ, ਨਾਕਾਬੰਦੀ ਸੀ, ਉੱਥੋਂ ਕਹਿ ਕੇ ਨਿਕਲੇ ਕਿ ਇਹ ਸਾਡੇ ਉੱਚ ਦਾ ਪੀਰ ਹਨ, ਇਹਨਾਂ ਨੂੰ ਤੁਸੀਂ ਜਾਣ ਦਿਓ। ਸੋ ਤੁਸੀਂ ਮੇਰੇ ਠੀਕ ਪਿੱਛੇ ਉਹਨਾਂ ਦਾ ਅ, ਸਥਾਨ ਦੇਖ ਸਕਦੇ ਹੋ, ਜਿੱਥੇ ਉਹਨਾਂ ਦੇ ਜੋ ਸਮਾਧਾਂ ਹਨ, ਜੋ ਕਬਰਾਂ ਬਣੀਆਂ ਹਨ ਗਨੀ ਖਾਂ ਤੇ ਨਬੀ ਖਾਂ ਜੀ ਦੀਆਂ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੀ ਉਹਨਾਂ ਨੇ ਜੋ ਸੇਵਾ ਕੀਤੀ ਹੈ ਤੇ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਭੇਸ ਬਦਲ ਕੇ ਇੱਥੋਂ ਨਿਕਲਣ ਦੇ ਵਿੱਚ ਮਦਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।